ਵੀਡੀਓ ਵੇਖ ਰਹੇ ਸਾਰੇ ਮੇਰੇ ਪਿਆਰੇ ਕਿਸਾਨ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਪੰਜਾਬ ਸਰਕਾਰ ਵੱਲੋਂ ਇੱਕ ਵਾਰ ਫੇਰ ਮਸ਼ੀਨਰੀ ਤੇ ਸਬਸਿਡੀ ਜਿਹੜੀ ਹੈ, ਉਹਦੇ ਫਾਰਮ ਜਿਹੜੇ ਨੇ, ਐਪਲੀਕੇਸ਼ਨਾਂ ਨੇ ਜਿਹੜੇ, ਉਹ ਅਪਲਾਈ ਹੋਣੀਆਂ ਫਿਰ ਤੋਂ ਸ਼ੁਰੂ ਹੋ ਚੁੱਕੀਆਂ ਨੇ। ਠੀਕ ਹੈ ਜੀ। ਸੋ ਕਿਹੜੇ ਕਿਹੜੇ ਪ੍ਰੂਫ ਲੱਗ ਰਹੇ ਨੇ ਐਗਰੀ ਮਸ਼ੀਨਰੀ ਵਾਸਤੇ, ਸੋ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਹੈ ਇਸ ਵੀਡੀਓ ਵਿੱਚ ਦੇਣ ਜਾ ਰਹੇ ਹਾਂ। ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਇਸ ਚੈਨਲ ਤੇ ਇਸੇ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਵੀ ਅਪਲੋਡ ਕਰਦੇ ਹੀ ਰਹਿੰਦੇ ਹਾਂ। ਸੋ ਖੇਤੀਬਾੜੀ ਸੰਬੰਧੀ ਜਾਣਕਾਰੀ ਲਈ ਚੈਨਲ ਨਾਲ ਜ਼ਰੂਰ ਜੁੜੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਕਿਸਾਨ ਵੀਰਾਂ ਨਾਲ, ਤਾਂ ਜੋ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਸੋ ਜਿਵੇਂ ਤੁਸੀਂ ਦੇਖ ਰਹੇ ਹੋ ਕਿ agrimachinerypb.com ਦੀ ਅਫੀਸ਼ੀਅਲ ਵੈਬਸਾਈਟ ਤੇ ਅਪਲਾਈ ਅੰਡਰ CRM, ਜਿਹੜੀ CRM ਦੀ ਜਿਹੜੀ ਸਕੀਮ ਹੈਗੀ ਆ, ਇਹ ਸ਼ੁਰੂਆਤ ਜਿਹੜੀ ਆ ਹੋ ਚੁੱਕੀ ਹੈਗੀ ਆ। ਠੀਕ ਹੈ ਜੀ। ਸੋ ਤੁਹਾਨੂੰ ਦੱਸਣ ਜਾ ਰਹੇ ਕਿ ਜਿਹੜੇ ਇਹ ਫਾਰਮ ਹੈਗੇ ਨੇ, 20 ਅਕਤੂਬਰ ਤੋਂ 2025 ਤੋਂ ਆਨਲਾਈਨ ਅਪਲਾਈ ਹੋਣੇ ਸ਼ੁਰੂ ਹੋ ਚੁੱਕੇ ਨੇ। ਤੇ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਾਫੀ ਮਸ਼ੀਨਰੀਆਂ ਤੇ, ਸੁਪਰ ਸੀਡਰ, ਹੈਪੀ ਸੀਡਰ ਤੇ ਇਸ ਤੋਂ ਬਾਅਦ ਕੜਾਹੇ ਤੇ ਹੱਲਾਂ ਤੇ ਜਿਹੜੀਆਂ ਸਬਸਿਡੀਆਂ ਨੇ, ਉਹ ਇਸ ਸਮੇਂ ਮਿਲ ਰਹੀਆਂ ਹੈਗੀਆਂ ਨੇ। ਠੀਕ ਹੈ ਜੀ। ਸੋ ਜੇਕਰ ਤੁਸੀਂ ਵੀ ਹੈਪੀ ਸੀਡਰ ਜਾਂ ਸੁਪਰ ਸੀਡਰ ਤੇ ਜਾਂ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਤੇ ਸਬਸਿਡੀ apply ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਕੋਲ ਪੰਜ ਪ੍ਰੂਫ ਹੋਣੇ ਜ਼ਰੂਰੀ ਚਾਹੀਦੇ ਨੇ। ਨੰਬਰ 1 ਤੇ ਤੁਹਾਡੇ ਕੋਲ ਆਧਾਰ ਕਾਰਡ ਜਿਹੜਾ ਹੋਣਾ ਚਾਹੀਦਾ ਹੈ। ਨੰਬਰ 2 ਤੇ ਤੁਹਾਡੇ ਕੋਲ ਸਰਕਾਰੀ ਬੈਂਕ ਦੀ ਕਾਪੀ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਤੁਹਾਡੀ ਕਣਕ, ਝੋਨੇ, ਕਪਾਹ, ਨਰਮਾ ਜਾਂ ਫਿਰ ਤੁਹਾਡੇ ਗੰਨੇ ਦੇ ਪੈਸੇ ਆਉਂਦੇ ਨੇ। ਜਿਹੜਾ ਖਾਤਾ ਤੁਹਾਡਾ ਅਨਾਜ ਖਰੀਦ ਦੇ ਨਾਲ ਪੋਰਟਲ ਦੇ ਨਾਲ ਲਿੰਕ ਹੈਗਾ, ਜਿਹਦੇ ਵਿੱਚ ਤੁਹਾਨੂੰ ਪੰਜਾਬ ਮੰਡੀ ਬੋਰਡ ਦੇ ਪੈਸੇ ਆਉਂਦੇ ਨੇ, ਉਹੀ ਖਾਤਾ ਤੁਸੀਂ ਇਹਦੇ ਵਿੱਚ ਐਡ ਕਰਨਾ ਸਬਸਿਡੀ ਲੈਣ ਵਾਸਤੇ। ਠੀਕ ਹੈ ਜੀ। ਅਗਲਾ ਤੀਸਰਾ ਪ੍ਰੂਫ ਹੈਗਾ ਜੀ, ਤੁਹਾਡੇ ਕੋਲ ਇੱਕ ਪੈਨ ਕਾਰਡ ਹੋਣਾ ਚਾਹੀਦਾ। ਪੈਨ ਕਾਰਡ ਜਿਹੜਾ ਆ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਔਰ ਨੰਬਰ 4 ਤੇ ਜਿਹੜਾ ਪ੍ਰੂਫ ਹੈ, ਉਹ ਹੈਗਾ ਜੀ ਤੁਹਾਡੇ ਕੋਲ ਜੇ ਫਾਰਮ, ਤੁਹਾਡੇ ਕੋਲ ਕਿਸਾਨ ਜੇ ਫਾਰਮ ਹੋਣਾ ਚਾਹੀਦਾ, ਆਨਲਾਈਨ ਸ਼ੋਅ ਹੋਣਾ ਚਾਹੀਦਾ। ਔਰ ਨੰਬਰ ਤੇ 5 ਜਿਹੜਾ ਹੈਗਾ, ਉਹ ਹੈਗੀ ਹੈ ਜੀ ਤੁਹਾਡੀ ਲੇਟੈਸਟ ਪਾਸਪੋਰਟ ਸਾਈਜ਼ ਫੋਟੋ। ਇਹ ਪੰਜ ਪ੍ਰੂਫਾਂ ਦੇ ਨਾਲ ਤੁਸੀਂ ਆਪਣੀ CRM ਦੀ ਜਿਹੜੀ ਸਬਸਿਡੀ ਹੈ, ਉਹ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਵਾਸਤੇ ਵੀ ਤੁਹਾਨੂੰ ਮੈਂ ਸਟੈਪ ਬਾਏ ਸਟੈਪ ਜਾਣਕਾਰੀ ਦਵਾਂਗਾ। ਬਾਕੀ ਇਹ ਲਿੰਕ ਹੈਗਾ ਅਪਲਾਈ ਅੰਡਰ CRM scheme. ਠੀਕ ਹੈ ਜੀ। ਇਸ ਨੂੰ ਤੁਸੀਂ ਅਪਲਾਈ ਕਰਨਾ ਹੈਗਾ ਸਟੈਪ ਬਾਏ ਸਟੈਪ। ਬਾਕੀ ਨੈਕਸਟ ਵੀਡੀਓ ਵਿੱਚ ਮੈਂ ਤੁਹਾਨੂੰ ਜਾਣਕਾਰੀ ਇਹੀ ਦਵਾਂਗਾ ਕਿ ਕਿਵੇਂ ਅਸੀਂ ਇਸ ਫਾਰਮ ਨੂੰ ਅਪਲਾਈ ਕਰ ਸਕਦੇ ਹਾਂ ਆਪਣੇ ਮੋਬਾਈਲ ਫੋਨ ਤੋਂ ਜਾਂ ਫਿਰ ਲੈਪਟਾਪ ਕੰਪਿਊਟਰ ਸਿਸਟਮ ਤੋਂ। ਸੋ ਬਾਕੀ ਜਿਹੜੀ ਵੈਬਸਾਈਟ ਆ, ਥੋੜ੍ਹੀ ਜਿਹੀ ਸਲੋ ਵਰਕ ਕਰ ਰਹੀ ਆ, ਫਿਰ ਵੀ ਨੈਕਸਟ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਅਸੀਂ ਆਪਣੀ ਜਿਹੜੀ CRM ਦੀ ਜਿਹੜੀ ਸਬਸਿਡੀ ਹੈਗੀ ਆ ਐਗਰੀ ਮਸ਼ੀਨਰੀ ਤੇ, ਉਹ ਅਸੀਂ ਅਪਲਾਈ ਕਰ ਸਕਦੇ ਹਾਂ। ਬਾਕੀ ਜੇਕਰ ਤੁਸੀਂ ਹੁਣ ਅਪਲਾਈ ਕਰਨਾ ਤਾਂ ਆਪ ਵੀ ਖੁਦ ਅਪਲਾਈ ਕਰ ਸਕਦੇ ਹੋ। ਇਸ ਲਿੰਕ ਦਾ ਅਪਲਾਈ ਅੰਡਰ CRM ਤੇ ਤੁਸੀਂ ਆ ਜਾਣਾ ਹੈਗਾ। ਠੀਕ ਹੈ।
ਔਰ ਇੱਥੇ ਆ ਕੇ ਤੁਸੀਂ ਆਪਣੀ ਸਾਈਨ ਅਪ ਬੈਨੀਫੀਸ਼ੀਅਰੀ ਦੇ ਹਿਸਾਬ ਦੇ ਨਾਲ ਤੁਸੀਂ ਕਰ ਸਕਦੇ ਹੋ। ਇਹ ਤੁਸੀਂ ਇੰਡੀਵਿਜੂਅਲ ਇਕੱਲੇ ਕਿਸਾਨ ਵੀ ਕਰ ਸਕਦੇ ਨੇ, ਗਰੁੱਪ ਬਣਾ ਕੇ ਵੀ ਕਰ ਸਕਦੇ ਨੇ, ਤੇ ਜਿਹੜੀ ਪਿੰਡ ਦੀ ਸਹਿਕਾਰੀ ਸਭਾ ਬਣੀ ਹੁੰਦੀ ਹੈ ਕਿਸਾਨਾਂ ਦੀ, ਉਹ ਗਰੁੱਪ ਵਾਈਜ਼ ਵੀ ਤੁਸੀਂ apply ਕਰ ਸਕਦੇ ਹੈਗੇ ਹੋ, ਠੀਕ ਹੈ ਜੀ। ਤੇ ਸਟੈਪ ਬਾਏ ਸਟੈਪ ਜਿਵੇਂ ਤੁਸੀਂ ਇਹ ਦੇਖ ਰਹੇ ਹੈਗੇ ਹੋ, ਵਿਅਕਤੀਗਤ ਕਿਸਾਨ, ਮਤਲਬ ਕਿ ਇਕੱਲਾ ਕਿਸਾਨ ਵੀ ਕਰ ਸਕਦਾ, ਪੰਚਾਇਤ ਦੇ ਨਾਲ ਪਿੰਡ ਦੀ ਪੰਚਾਇਤ ਨੇ ਮਤਲਬ ਕਿ ਸੰਦ ਲੈਣੇ ਨੇ, ਉਹ ਵੀ apply ਕਰ ਸਕਦੇ ਨੇ। ਸਹਿਕਾਰੀ ਸਭਾ ਜਿਹੜਾ ਪਿੰਡਾਂ ਦਾ ਇੱਕ ਗਰੁੱਪ ਬਣਿਆ ਹੁੰਦਾ, ਜਾਂ ਫਿਰ ਕਿਸਾਨ ਨਿਰਮਾਤਾ ਸੰਗਠਨ, ਠੀਕ ਹੈ। ਸੋ ਇਹਦੇ ਵਿੱਚ ਤੁਸੀਂ ਆਪਣੀ ਇੱਕ ਆਪਸ਼ਨ ਜਿਹੜੀ ਆ ਸਿਲੈਕਟ ਕਰਕੇ ਤੇ ਆਪਣਾ ਸਟੈਪ ਬਾਏ ਸਟੈਪ ਤੁਸੀਂ ਆਪਣਾ ਫਾਰਮ ਜਿਹੜਾ ਆ ਫਿਲਅਪ ਕਰ ਸਕਦੇ ਹੋ। ਵੀਡੀਓ ਲੰਬਾ ਨਾ ਹੋ ਜਾਵੇ, ਉਹ ਮੈਂ ਜਾਣਕਾਰੀ ਤੁਹਾਨੂੰ ਨੈਕਸਟ ਵੀਡੀਓ ਵਿੱਚ ਦਵਾਂਗਾ। ਉਹ ਵੀ ਵੀਡੀਓ ਭਾਗ ਜਿਹੜਾ ਅਪਲੋਡ ਛੇਤੀ ਹੀ ਹੋਣ ਜਾ ਰਿਹਾ। ਧੰਨਵਾਦ।